Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੰਮ੍ਰਿਤਸਰ 'ਚ ਬੀਤੀ ਰਾਤ ਮੰਦਰ ਤੇ ਗ੍ਰੇਨੇਡ ਹਮਲਾ ਹੋਇਆ। ਬੰਬ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਕਈ ਕਿਲੋਮੀਟਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ ਤੇ ਸਾਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ ਤੇ ਮੰਦਰ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਤੇ ਲਗਾਤਾਰ ਪੰਜਾਬ 'ਚ ਬੰਬ ਧਮਾਕੇ ਹੋ ਰਹੇ ਨੇ ਤੇ ਪੁਲਿਸ ਨਾਕਾਮ ਹੁੰਦੀ ਹੋਈ ਵਿਖਾਈ ਦੇ ਰਹੀ ਹੈ ਤੇ ਹੁਣ ਇਸੇ ਬੰਬ ਧਮਾਕੇ ਨੂੰ ਲੈ ਵਿਰੋਧੀਆਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਸਭ ਤੋਂ ਪਹਿਲਾਂ bikram majtihia bikram majtihia ਨੇ ਸੋਸ਼ਲ ਮੀਡੀਆ ਤੇ ਵੀਡੀਓਜ਼ ਤੇ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ, ਗ੍ਰੇਨੇਡ ਅਟੈਕ ਨਾਲ ਫਿਰ ਤੋਂ ਦਹਿਲਿਆ ਸ੍ਰੀ ਅੰਮ੍ਰਿਤਸਰ ਸਾਹਿਬ। ਠਾਕੁਰ ਦੁਆਰਾ ਮੰਦਰ ਸ਼ੇਰਸ਼ਾਹ ਸੂਰੀ ਰੋਡ ਨੇੜੇ ਜੀਐਨਡੀਯੂ ਸ੍ਰੀ ਅੰਮ੍ਰਿਤਸਰ ਵਿਖੇ ਹੋਇਆ ਗ੍ਰੇਨੇਡ ਅਟੈਕ। ਠਾਕੁਰ ਦੁਆਰਾ ਮੰਦਰ 'ਚ ਹਮਲਾ ਕਰ ਧਾਰਮਿਕ ਭਾਵਨਾਵਾਂ ਭਟਕਾਉਣ ਦੀ ਕੋਸ਼ਿਸ਼, ਹਿੰਦੂ ਸਿੱਖ ਏਕਤਾ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼, ਲਾਅ ਐਂਡ ਆਰਡਰ ਦਾ ਵੱਡਾ failure. Indo Pak border area 'ਚ ਨਹੀਂ ਰੁਕ ਰਿਹਾ grenade attacks. C P Amritsar Gurpreet Bhullar ਦਾ ਫੇਲੀਅਰ। ਬਾਰਡਰ ਏਰੀਆ 'ਚ ਪੰਦਰਾਂ ਤੋਂ ਜ਼ਿਆਦਾ ਗ੍ਰੇਨੇਡ ਅਟੈਕ ਹੋਣਾ ਪੰਜਾਬ ਦੀ ਵਿਗੜੀ ਹੋਈ ਅਮਨ ਕਾਨੂੰਨ ਦੀ ਸਥਿਤੀ ਦਰਸਾਉਂਦੇ ਹਨ। ਪਿਛਲੇ ਤਿੰਨ ਦਿਨਾਂ ਤੋਂ ਫਿਰੌਤੀਆਂ, ਕਤਲ ਅਤੇ ਕਿਡਨੈਪਿੰਗ ਦੇ ਅਨੇਕਾਂ ਮਾਮਲੇ ਸਾਹਮਣੇ ਆਏ ਹਨ। ਮੁੱਖ ਮੰਤਰੀ ਜੀ, ਸਮਾਂ ਰਹਿੰਦਿਆਂ ਕਾਰਵਾਈ ਕਰੋ, ਮੁੜ ਤੋਂ ਬਾਰਡਰ ਸਟੇਟ ਪੰਜਾਬ ਨੂੰ ਕਾਲੇ ਦੌਰ ਵੱਲ ਨਾ ਲੈ ਕੇ ਜਾਓ। ਤੇ ਉਧਰ ਹੀ ਕਾਂਗਰਸ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਨੇ ਲਿਖਿਆ, ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਵਿੱਚ ਕੋਈ ਸੁਧਾਰ ਨਹੀਂ ਹੋਇਆ। ਪੁਲਿਸ ਚੌਂਕੀਆਂ ਅਤੇ ਘਰਾਂ ਤੋਂ ਬਾਅਦ ਹੁਣ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਜਾਣ ਲੱਗ ਗਿਆ ਹੈ। ਐਵੇਂ ਲੱਗ ਰਿਹਾ ਹੈ ਕਿ ਜਿਵੇਂ ਪੁਲਿਸ ਅਤੇ ਸਰਕਾਰ ਜਾਣਬੁੱਝ ਕੇ ਲਾਪਰਵਾਹ ਬਣੀ ਹੋਈ ਹੈ ਅਤੇ ਪੰਜਾਬ ਨੂੰ ਖੁਦ ਆਪਣੀਆਂ ਲਾਪਰਵਾਹੀਆਂ ਨਾਲ ਮਾੜੇ ਦੌਰ ਵੱਲ ਲੈ ਕੇ ਜਾਣਾ ਚਾਹੁੰਦੀ ਹੈ। ਤੇ ਉਧਰ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਐਮਪੀ raja warring ਨੇ ਲਿਖਿਆ, ਬੀਤੀ ਰਾਤ ਅੰਮ੍ਰਿਤਸਰ ਵਿੱਚ ਇੱਕ ਹੋਰ ਗ੍ਰੇਨੇਡ ਹਮਲਾ ਵਾਪਰਿਆ ਤੇ ਪੁਲਿਸ ਚੌਂਕੀਆਂ ਤੋਂ ਬਾਅਦ ਇਸ ਵਾਰ ਇੱਕ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ। ਦਿਨ ਪ੍ਰਤੀ ਦਿਨ ਕਾਨੂੰਨ ਵਿਵਸਥਾ ਦੀ ਸਥਿਤੀ ਕਮਜ਼ੋਰ ਹੁੰਦੀ ਜਾ ਰਹੀ ਹੈ। ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਨਾ ਆਮ ਨਾਗਰਿਕ ਸੁਰੱਖਿਅਤ ਹਨ ਅਤੇ ਨਾ ਹੀ ਸੁਰੱਖਿਆ ਕਰਨ ਵਾਲੇ, ਪਰ ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ ਹੈ। ਮੈਂ ਆਪ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਕਾਰਵਾਈ ਕਰਨ ਤਾਂ ਜੋ ਸੂਬੇ ਵਿੱਚ ਹਾਲਾਤ ਬਿਹਤਰ ਹੋ ਸਕਣ। ਜ਼ਿਕਰੇ ਖਾਸ ਹੈ ਕਿ ਅੰਮ੍ਰਿਤਸਰ 'ਚ ਤਕਰੀਬਨ ਪੰਦਰਵਾਂ ਇਹ ਬੰਬ ਧਮਾਕਾ। ਇਸ ਤੋਂ ਪਹਿਲਾਂ ਪੁਲਿਸ ਚੌਂਕੀਆਂ, ਥਾਣਿਆਂ ਅਤੇ ਵੱਡੇ ਕਾਰੋਬਾਰੀਆਂ ਦੇ ਘਰਾਂ ਤੇ ਬੰਬ ਧਮਾਕੇ ਹੋ ਰਹੇ ਸੀ ਤੇ ਅੱਜ ਮੰਦਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਤੇ ਬਾਕੀ ਧਮਾਕਿਆਂ ਵਾਂਗੂ ਹੀ ਇਸ ਨੂੰ ਵੀ ਪੁਲਿਸ ਨਕਾਰਨਾ ਚਾਹੁੰਦੀ ਸੀ, ਪਰ ਸੀਸੀਟੀਵੀ ਸਾਹਮਣੇ ਆਉਣ ਨਾਲ ਖੁਲਾਸਾ ਹੋ ਗਿਆ ਤੇ ਭਗਵੰਤ ਮਾਨ ਸਰਕਾਰ ਪੰਜਾਬ ਦੀ ਕਾਨੂੰਨ ਸਥਿਤੀ ਨੂੰ ਲੈ ਕੇ ਲਗਾਤਾਰ ਨਾਨ ਸੀਰੀਅਸ ਦਿਖਾਈ ਦੇ ਰਹੀ ਹੈ ਤੇ ਵਿਰੋਧੀ ਲਗਾਤਾਰ ਸਵਾਲ ਚੁੱਕ ਰਹੇ ਨੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।